ਪਹਿਲਾਂ ਤਾਂ ਤੁਹਾਡਾ ਅਸੀਂ ਜਾਗਦਾ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਪਿੰਡ ਵਿੱਚ ਤੁਸੀਂ ਕਾਸਟ ਕਰਨ ਆਏ। ਅਸੀਂ ਇਹ ਮੇਲੇ ਬਾਰੇ, ਇਹ ਜਿਹੜਾ ਤੀਆਂ ਦਾ ਮੇਲਾ ਪਿੰਡਾਂ 'ਚ ਗਵਾ ਚੁੱਕਿਆ ਸੀ, ਜਿਹਨੂੰ ਅਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡਾਂ 'ਚ ਇਹ ਸ਼ੁਰੂ ਕਰਿਆ ਵੀ ਪਿੰਡ 'ਚ ਵੀ ਆਪਾਂ ਇਸ ਸਾਲ ਇਹ ਪਿੰਡ 'ਚ ਤੀਆਂ ਦਾ ਮੇਲਾ ਕਰਵਾਇਆ ਕਰਾਂਗੇ। ਇਹ ਮਤਲਬ ਚਾਹੀਦਾ ਕਿਉਂ ਕੁੜੀਆਂ ਇੱਕ ਦੂਜੇ ਨਾਲ ਅੱਜ ਕੱਲ੍ਹ ਮੇਲ ਮਿਲਾਪ ਬਹੁਤ ਘੱਟ ਗਿਆ। ਇਹ ਬਹਾਨੇ ਨਾਲ ਕੁੜੀਆਂ ਆਪਦਾ ਸਹੁਰਿਆਂ ਨੂੰ ਮਾਪਿਆਂ ਨੂੰ ਤੇ ਆਪਦੀਆਂ ਸਹੇਲੀਆਂ ਵਗੈਰਾ ਨੂੰ ਮਿਲ ਸਕਦੀਆਂ। ਹਾਂ, ਪਹਿਲੀ ਵਾਰ ਕਰਾਇਆ ਪੰਚਾਇਤ ਵਿੱਚ।
ਸਾਰੇ ਨਗਰ ਵੱਲੋਂ ਸਾਡੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲਾ ਸੱਭਿਆਚਾਰਕ ਪ੍ਰੋਗਰਾਮ ਤੀਆਂ ਦਾ ਤਿਉਹਾਰ ਸਾਡੇ ਪਿੰਡ ਦੇ ਵਿੱਚ ਬਣਵਾਇਆ ਤੇ ਉਹਦੇ ਵਿੱਚ ਪੁਰਾਣੇ ਚਰਖੇ, ਪੂਰੀਆਂ, ਪੱਖੀਆਂ ਪੁਰਾਣੀਆਂ, ਪਾਖੜੇ, ਮਧਾਣੀਆਂ ਵਗੈਰਾ, ਜਿਹੜਾ ਸੱਭਿਆਚਾਰ ਦਾ ਪ੍ਰੋਗਰਾਮ ਸੀ ਉਹ ਭੁੱਲਦਾ ਜਾ ਰਿਹਾ ਸੀ। ਸੋ ਪੰਚਾਇਤ ਦਾ ਸਾਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵਧੀਆ ਪ੍ਰੋਗਰਾਮ ਬਣਾਇਆ। ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਬਹੁਤ ਸੋਹਣਾ ਗਿੱਧਾ ਪਾ ਰਹੀਆਂ ਨੇ, ਬੋਲੀਆਂ ਪਾ ਰਹੀਆਂ ਨੇ। ਪੰਚਾਇਤ ਨੂੰ ਇਹ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਸੱਭਿਆਚਾਰ ਪ੍ਰੋਗਰਾਮ ਜ਼ਰੂਰ ਕਰਵਾਇਆ ਕਰਨ।
ਐਕਸ ਸਰਵਿਸਮੈਨ ਸਰ ਗੁਰਰਾਜ ਸਿੰਘ, ਪੰਚਾਇਤ ਦਾ, ਨਗਰ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣਾ ਬੜੀ ਧੂਮਧਾਮ ਨਾਲ ਪ੍ਰੋਗਰਾਮ ਗੁੱਡੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਮਿਲਣ ਵਾਸਤੇ ਦਾ ਪ੍ਰੋਗਰਾਮ ਸ਼ੁਰੂ ਕੀਤਾ ਜੀ। ਤੇ ਆਪਣੇ ਸਰਪੰਚ ਵੱਲੋਂ ਧੰਨਵਾਦ ਜੀ ਨਗਰ ਪੰਚਾਇਤ ਮੂਸਾ ਦਾ, ਜਿਨ੍ਹਾਂ ਨੇ ਚਾਹ ਪਕੌੜੇ ਦਾ ਪ੍ਰਬੰਧ ਵੀ ਕੀਤਾ ਜੀ। ਜਿਹੜੇ ਬੱਚਿਆਂ ਨੂੰ ਪਤਾ ਨਹੀਂ ਸੀ ਪੁਰਾਣੇ ਇਤਿਹਾਸ ਬਾਰੇ, ਜੋ ਆਪਣੇ ਚਰਖੇ ਦਾ ਜਾਂ ਮਧਾਣੀਆਂ ਦਾ ਜਾਂ ਆਪਣੇ ਕੋਈ ਇਹੋ ਜਿਹੀ ਸਿਸਟਮ ਜਿਨ੍ਹਾਂ ਦਾ ਬੱਚਿਆਂ ਨੂੰ ਨਹੀਂ ਪਤਾ ਸੀ ਆਪਣੇ ਇਤਿਹਾਸ ਬਾਰੇ, ਉਹਨਾਂ ਬਾਰੇ ਜਾਣਕਾਰੀ ਕਰਾਈ ਸਰਪੰਚ ਸਾਹਿਬ ਨੇ। ਬਹੁਤ ਆਪਣੇ ਨਗਰ ਦਾ ਸਹਿਯੋਗ ਹੈ ਜੀ, ਬਹੁਤ ਬਹੁਤ ਧੰਨਵਾਦ
ਜੀ। ਸਰਪੰਚ ਦਾ ਬਹੁਤ ਬਹੁਤ ਧੰਨਵਾਦ, ਸਾਡੇ ਤੀਆਂ ਦਾ ਮੇਲਾ ਕਰਾਇਆ ਜੀ ਤੇ ਵਿੱਚ ਵਧੀਆ ਹੋਣਾ ਹੋਣਾ ਚਾਹੀਦਾ ਜੀ। ਪਿੰਡ ਦਾ ਕੰਮ ਵੀ ਬਹੁਤ ਵਧੀਆ ਕਰ ਰਹੇ ਜੀ ਜੋ ਸਰਪੰਚ ਵਗੈਰਾ। ਅੱਛਾ ਲੱਗਿਆ ਜੀ ਸਾਨੂੰ, ਫੋਨ ਕਰਕੇ ਬੁਲਾਇਆ ਜੀ ਇਹਦੇ ਪਿੰਡ ਨੇ।
ਸਰਪੰਚ ਸਰਦਾਰ ਗੁਰਸ਼ਰਨ ਸਿੰਘ ਸ਼ਰਮੀ ਨੇ ਸਾਡੇ ਪਿੰਡ ਤੀਆਂ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕਰਵਾਇਆ, ਮਾਨ ਸਹਿਯੋਗ ਨਾਲ, ਪੰਚਾਇਤ ਦੇ ਨਗਰ ਸਨਮਾਨ ਸਹਿਯੋਗ ਨਾਲ, ਜਿਨ੍ਹਾਂ ਨੇ ਐਡੇ ਵੱਡੇ ਉਪਰਾਲਾ ਕਰਕੇ ਧੀਆਂ ਨੂੰ, ਕੁੜੀਆਂ ਨੂੰ, ਮਾਵਾਂ ਭੈਣਾਂ ਨੂੰ ਇਹ ਤੀਆਂ ਦਾ ਮੌਕਾ ਦਿਖਾਇਆ, ਉਹਨਾਂ ਦਾ ਸਨਮਾਨਯੋਗ ਧੰਨਵਾਦ।
ਬਹੁਤ ਵਧੀਆ ਜੀ, ਸਾਡੇ ਸਰਪੰਚ ਸਾਹਿਬ ਨੇ, ਸਰਬਜੀਤ ਸਾਥੀ ਨੇ ਉਪਰਾਲਾ ਕੀਤਾ ਪਿੰਡ ਮੂਸੇ ਵਿੱਚ। ਬਹੁਤ ਹੀ ਵਧੀਆ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਤੇ ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ, ਸਾਰੀ ਪੰਚਾਇਤ ਦੇ, ਪਿੰਡ ਮੂਸਾ ਦੀ ਪੰਚਾਇਤ ਦੇ, ਜਿਨ੍ਹਾਂ ਦੇ ਉਪਰਾਲੇ ਨਾਲ ਬਹੁਤ ਹੀ ਵਧੀਆ ਤੀਆਂ ਦਾ ਪ੍ਰੋਗਰਾਮ ਕਰਵਾਇਆ।